ਸਵਾਗਤ ਹੈ ਤੁਹਾਡਾ ਜੀਐਨ ਵਰਚੁਅਲ ਕਲਾਸ ਦੇ ਵਿੱਚ। ਮੈਂ assistant professor Balwinder Kaur from G N College of Education, Dakala Road, Patiala ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਹਾਡਾ ਜਿਹੜਾ ਐਂਟਰੈਂਸ ਟੈਸਟ ਆ ਉਹ ਅਨਾਉਂਸ ਹੋ ਚੁੱਕਿਆ। ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਮ ਸਾਰਾ ਕੁਝ ਦੱਸ ਚੁੱਕਿਆ। ਐਂਟਰੈਂਸ ਟੈਸਟ ਦਾ ਪਾਰਟ A ਦਾ ਜੋ ਪਹਿਲਾ ਟੌਪਿਕ ਹੈ ਜਨਰਲ ਅਵੇਅਰਨੈਸ, ਇਹ ਤੁਹਾਨੂੰ ਤੀਹ ਨੰਬਰ ਦਾ ਆਊਗਾ। ਕੁੱਲ ਤੀਹ ਨੰਬਰ ਦਾ ਪੇਪਰ ਆਊਗਾ, ਸਾਰੇ ਤੁਹਾਨੂੰ ਐਮਸੀਕਿਊ ਕੁਐਸਚਨ ਹੋਣਗੇ। ਤੇ ਇਹ ਇਸ ਜਨਰਲ ਅਵੇਅਰਨੈਸ ਦੇ ਤੁਹਾਡੇ ਦਸ ਟੌਪਿਕ ਨੇ। ਇਹਨਾਂ ਦਸ ਟੌਪਿਕ ਬਾਰੇ ਮੈਂ ਤੁਹਾਨੂੰ ਦੱਸ ਰਹੀ ਹਾਂ। ਨੰਬਰ ਇੱਕ ਤੇ ਹੈ ਐਜੂਕੇਸ਼ਨ। ਐਜੂਕੇਸ਼ਨ ਦੇ ਵਿੱਚ ਤੁਸੀਂ ਕੀ ਕਰਨਾ ਹੈ? ਜਿਵੇਂ ਕਿ ਐਜੂਕੇਸ਼ਨ ਇਨ ਅੰਡਰ ਬ੍ਰਿਟਸ ਤੇ ਗ੍ਰੇਡਿੰਗ ਸਿਸਟਮ ਹੋ ਗਿਆ ਬਾਈ ਸੀਬੀਐਸਈ, ਨੈਸ਼ਨਲ ਐਜੂਕੇਸ਼ਨ ਪਾਲਿਸੀਆਂ ਜਿੰਨੀਆਂ ਵੀ ਹੁਣ ਤੱਕ ਆਈਆਂ ਨੇ, ਜਿਵੇਂ ਕਿ ਦੋ ਹਜ਼ਾਰ ਵੀਹ ਵਾਲੀ ਆ, ਇਹ ਰੀਸੈਂਟ ਹੈ, ਤੇ ਸਾਰੀਆਂ ਪਾਲਿਸੀਆਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। ਇਹਦੇ ਵਿੱਚ ਇੱਕ ਨੰਬਰ ਨੌਂ ਤੇ ਹੈ ਗਵਰਨਮੈਂਟ ਪਾਲਿਸੀ ਆਫ ਐਜੂਕੇਸ਼ਨ। ਉਹ ਵੀ ਤੁਹਾਨੂੰ ਜਿਹੜੀਆਂ ਸਾਰੀਆਂ ਪਾਲਿਸੀਆਂ ਹੋਣਗੀਆਂ, ਉਹਨਾਂ ਦੇ ਅੰਡਰ ਹੀ ਤੁਸੀਂ ਪੜ੍ਹਨਾ ਹੋਊਗਾ। ਨੰਬਰ ਦੋ ਤੇ ਹੈ ਤੁਹਾਡਾ ਟੌਪਿਕ ਸਾਇੰਸ। ਸਾਇੰਸ ਦੇ ਵਿੱਚ ਜਿਵੇਂ ਤੁਸੀਂ ਪੜੋਗੇ ਸਾਊਂਡ ਜਿਹੜਾ ਹੋ ਗਿਆ, ਵਰਕ ਹੋ ਗਿਆ, ਐਨਰਜੀ ਹੋ ਗਿਆ, ਫੋਰਸ ਹੋ ਗਿਆ, ਟਿਸ਼ੂ ਹੋ ਗਿਆ, ਸੈੱਲ ਜਿਹੜਾ ਹਿਊਮਨ ਆਈਜ਼ ਹੋ ਗਿਆ, ਸੈਲਟ ਵਗੈਰਾ, ਲਾਈਫ ਪ੍ਰੋਸੈਸ, ਸਾਰਾ ਇਹਦੇ ਵਿੱਚ ਤੁਸੀਂ ਸਾਇੰਸ ਦੇ ਵਿੱਚ ਪੜੋਗੇ, ਜਿਹੜਾ ਕਿ ਤੁਹਾਡੇ ਸਿਲੇਬਸ ਦੇ ਵਿੱਚ ਹੈ। ਇਹ ਜਿਹੜਾ ਤੁਹਾਡਾ ਸਿਲੇਬਸ ਹੈ ਸਾਰਾ ਇੱਕ ਨਾਰਮਲ ਸਕੂਲ ਬੇਸਡ ਐਜੂਕੇਸ਼ਨ ਤੇ ਹੈ, ਤੁਸੀਂ ਉਸ ਦੇ ਅਕੋਰਡਿੰਗ ਹੀ ਪੜ੍ਹਨਾ। ਤੇ ਨੰਬਰ ਤਿੰਨ ਤੇ ਆ ਸੋਸ਼ਲ ਸਾਇੰਸ। ਸੋਸ਼ਲ ਸਾਇੰਸ ਦੇ ਵਿੱਚ ਤੁਸੀਂ ਤੁਹਾਨੂੰ ਭੂਗੋਲ, ਜੀਓਗ੍ਰਾਫੀ ਤੇ ਹਿਸਟਰੀ ਦੀ ਚੰਗੀ ਤਰ੍ਹਾਂ ਨੌਲੇਜ ਹੋਣੀ ਚਾਹੀਦੀ ਹੈ। ਜ਼ਿਆਦਾਤਰ ਨੌਲੇਜ ਹੈ ਜਿਹੜੀ ਹਿਸਟਰੀ ਦੀ ਹੋਣੀ ਚਾਹੀਦੀ ਆ, ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ, ਉਹਨਾਂ ਦੇ ਜੀਵਨ ਬਾਰੇ, ਜਿੱਤਾਂ ਜੋ ਵੀ ਹੈ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ। ਪਹਿਲਾ ਐਂਗਲੋ ਸਿੱਖ ਯੁੱਧ ਤੇ ਦੂਸਰਾ ਐਂਗਲੋ ਸਿੱਖ ਯੁੱਧ ਹੋ ਗਿਆ, ਬੰਦਾ ਸਿੰਘ ਬਹਾਦਰ ਹੋ ਗਿਆ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਬਾਰੇ ਤੇ ਉਹਨਾਂ ਨੇ ਜਿਹੜੀਆਂ ਜਿਹੜੀਆਂ ਲੜਾਈਆਂ ਲੜੀਆਂ, ਉਹਨਾਂ ਸਾਰਿਆਂ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਪਤਾ ਹੋਣਾ ਚਾਹੀਦਾ। ਫਿਰ ਨੰਬਰ ਚਾਰ ਅਤੇ ਪੰਜ ਤੇ ਹੈ ਲੈਂਗੁਏਜ ਤੇ ਲਿਟਰੇਚਰ। ਲੈਂਗੁਏਜ ਤੇ ਲਿਟਰੇਚਰ, ਇਹਨਾਂ ਦੋਵਾਂ ਦੇ ਵਿੱਚੋਂ ਤੁਹਾਨੂੰ ਤਿੰਨ ਤੋਂ ਚਾਰ ਕੁਐਸਚਨ ਆ ਸਕਦੇ ਆ। ਇਹਦੇ ਵਿੱਚ ਤੁਹਾਨੂੰ ਕਿਹੜੀ ਲੈਂਗੁਏਜ ਤੇ ਕਦੋਂ, ਕਿਹੜੇ ਲਿਟਰੇਚਰ ਤੇ ਕਦੋਂ ਕਿਹਨੂੰ ਅਵਾਰਡ ਮਿਲਿਆ, ਕਿਹੜੀ ਬੁੱਕ ਤੇ ਮਿਲਿਆ ਤੇ ਕਦੋਂ ਸ਼ੁਰੂ ਹੋਇਆ, ਇਹ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ। ਨੰਬਰ ਅੱਗੇ ਛੇ ਤੇ ਹੈ ਆਰਟ ਐਂਡ ਕਲਚਰ। ਆਪਣੇ ਪੂਰੇ ਇੰਡੀਆ ਦਾ ਜਿਹੜਾ ਵੀ ਜਿਹੜੇ ਵੀ ਜਿਹੜਾ ਸਟੇਟ ਦਾ ਆਰਟ ਹੈ, ਕਲਚਰ ਹੈ, ਉਹਦੇ ਬਾਰੇ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ। ਨੰਬਰ ਸੱਤ ਤੇ ਹੈ ਸਪੋਰਟਸ ਐਂਡ ਗੇਮਜ਼। ਜਿਵੇਂ ਕਿ ਹੁਣ ਆਈਪੀਐਲ ਵਗੈਰਾ ਹੋ ਕੇ ਹਟਿਆ, ਜਿੰਨਾ ਵੀ ਆਪਣੇ ਇੰਡੀਆ ਦੀਆਂ ਸਪੋਰਟਸ ਨੇ, ਗੇਮਜ਼ ਨੇ, ਉਹਨਾਂ ਦੇ ਖਿਡਾਰੀਆਂ ਦੇ ਨਾਮ ਤੇ ਉਹਨਾਂ ਨੇ ਕਿਹੜਾ ਕਿਹਨੇ ਗੋਲਡ ਮੈਡਲ ਜਿੱਤਿਆ, ਜੋ ਵੀ ਹੈ ਸਾਰਾ ਤੁਹਾਨੂੰ ਜਿਹੜਾ ਪਤਾ ਹੋਣਾ ਚਾਹੀਦਾ ਸਪੋਰਟਸ ਐਂਡ ਗੇਮਜ਼ ਦੇ ਵਿੱਚ। ਨੰਬਰ ਅੱਠ ਤੇ ਹੈ ਕਰੰਟ ਇਵੈਂਟ। ਕਰੰਟ ਇਵੈਂਟ ਦੇ ਵਿੱਚ ਜਿਹੜਾ ਪੋਲੀਟੀਕਲ ਦੇ ਨਾਲ ਰਿਲੇਟਡ, ਸੋਸ਼ਲ ਦੇ ਨਾਲ ਰਿਲੇਟਡ ਤੇ ਇਕਨੋਮਿਕਸ ਦੇ ਨਾਲ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ। ਜਿਹੜੇ ਕਰੰਟ ਤੁਹਾਨੂੰ ਨਿਊਜ਼ ਪੇਪਰ ਪੜ੍ਹਨੇ ਚਾਹੀਦੇ ਆ, ਜੋ ਜੋ ਹੁਣ ਜਿਹੜੇ ਕਰੰਟ ਦੀ ਨਿਊਜ਼ ਚੱਲ ਰਹੀਆਂ ਨੇ, ਉਹਨਾਂ ਬਾਰੇ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ। ਅੱਗੇ ਹੈ ਜਿਹੜਾ ਗਵਰਨਮੈਂਟ ਪਾਲਿਸੀ ਆਫ ਐਜੂਕੇਸ਼ਨ। ਇਹ ਐਜੂਕੇਸ਼ਨ ਨਾਲ ਆਪਾਂ ਕਰ ਚੁੱਕੇ। ਜਿੰਨੀਆਂ ਵੀ ਤੁਹਾਡੀਆਂ ਪਾਲਿਸੀਆਂ ਆਉਣਗੀਆਂ ਇਹਦੇ ਵਿੱਚ, ਜਿਵੇਂ ਹੋ ਗਿਆ ਮਿਡ ਡੇ ਮੀਲ, ਬੇਟੀ ਬਚਾਓ ਬੇਟੀ ਪੜ੍ਹਾਓ, ਇਹਨਾਂ ਸਾਰਿਆਂ ਸਕੀਮਸ ਬਾਰੇ ਤੁਹਾਨੂੰ ਜਿਹੜਾ ਇਹ ਪਤਾ ਹੋਣਾ ਚਾਹੀਦਾ। ਹੁਣ ਤੱਕ ਕਿੰਨੀਆਂ ਕਿੰਨੀਆਂ ਪਾਲਿਸੀਆਂ ਆਈਆਂ ਨੇ, ਕਿੰਨੀਆਂ ਐਜੂਕੇਸ਼ਨ ਦੀਆਂ ਪਾਲਿਸੀਆਂ ਆਈਆਂ ਨੇਗੀਆਂ, ਟੋਟਲ ਕਿੰਨੀਆਂ ਪਾਲਿਸੀਆਂ ਆਈਆਂ, ਇਹ ਸਾਰੀਆਂ ਤੁਹਾਨੂੰ ਇਹਨਾਂ ਬਾਰੇ ਪਤਾ ਹੋਣਾ ਚਾਹੀਦਾ। ਨੰਬਰ ਦਸ ਤੇ ਹੈ who is who.
Who is ਹੂ ਦੇ ਵਿੱਚ ਆਉਂਦਾ ਹੁਣ ਤੱਕ ਕਿਹੜਾ ਕਿਹੜੀ ਪੋਸਟ ਤੇ ਰਿਹਾ, ਕਦੋਂ ਪਹਿਲਾ ਰਾਸ਼ਟਰਪਤੀ ਕੌਣ ਸੀ, ਹੁਣ ਕੌਣ ਹੈ, ਪ੍ਰਧਾਨ ਮੰਤਰੀ ਆਪਣਾ ਕੌਣ ਹੈ, ਜਿਹੜਾ ਫਾਈਨਾਂਸ ਮਿਨਿਸਟਰ ਕੌਣ, ਸਾਰੇ A to Z ਤੁਹਾਨੂੰ who is ਹੂ ਦੇ ਵਿੱਚ ਪਤਾ ਹੋਣਾ ਚਾਹੀਦਾ। ਇਹ ਸਾਰੇ ਤੁਹਾਨੂੰ ਐਮਸੀਕਿਊ ਜਿਹੜੇ ਹੋਣਗੇ, ਇਹ ਟਾਈਪ ਦੇ ਹੋਣਗੇ ਕੁਐਸਚਨ, ਆਬਜੈਕਟਿਵ ਟਾਈਪ। ਇਹਦੇ ਵਿੱਚ ਤੁਹਾਨੂੰ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਊਗੀ। ਜਿੰਨੇ ਵੀ ਤੁਹਾਨੂੰ ਡੇਢ ਸੌ ਦੇ ਡੇਢ ਸੌ ਕੁਐਸਚਨ ਆਉਣਗੇ ਟੋਟਲ ਤੁਹਾਡੇ ਸਿਲੇਬਸ ਦੇ ਵਿੱਚ, ਤੁਸੀਂ ਸਾਰੇ ਕਰਕੇ ਆਉਣਗੇ, ਕਿਉਂ ਕਰਨੇ ਹੋਣਗੇ, ਕਿਉਂਕਿ ਤੁਹਾਨੂੰ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੋਊਗੀ। ਤੁਹਾਨੂੰ ਅਗਰ ਪੰਜਾਹ ਪਰਸੈਂਟ ਵੀ ਆ ਰਿਹਾ, ਦਸ ਵੀ ਆ ਰਿਹਾ, ਤਾਂ ਵੀ ਤੁਸੀਂ ਲਾ, ਨਹੀਂ ਵੀ ਆ ਰਿਹਾ ਤਾਂ ਵੀ ਤੁਸੀਂ ਜਿਹੜਾ ਆਪਣਾ ਆਨਸਰ ਹੈ ਉਹ ਲਾ ਕੇ ਆਉਣਾ। So thank you.